26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਪੰਜਾਬ ਦੀ ਝਾਕੀ ਨੂੰ ਬਾਹਰ ਕਰ ਦਿੱਤਾ ਗਿਆ ਪਰੇਡ ਦੇ ਵਿੱਚੋਂ। ਪੰਜਾਬ ਦੀ ਉਸ ਕੁਰਬਾਨੀ ਨੂੰ ਜਿਹੜੀ ਜ਼ਿਲ੍ਹਿਆਂ ਵਾਲੇ ਬਾਗ ਤੋਂ ਲੈ ਕੇ ਅੰਡੇਮਾਨ ਨਿਕੋਬਾਰ ਤੱਕ ਅਣਗਿਣਤ ਗਵਾਹੀਆਂ ਤੇ ਸ਼ਹਾਦਤਾਂ ਨਾਲ ਭਰੀ ਪਈ ਹੈ, ਉਹ ਸੂਬੇ ਦੀ ਝਾਕੀ ਗਣਤੰਤਰ ਦਿਵਸ ਤੇ ਪੇਸ਼ ਨਹੀਂ ਹੋਏਗੀ। ਇਹ ਗੱਲ ਕਿਸੇ ਹੋਰ ਨੇ ਨਹੀਂ ਕਹੀ, ਸੂਬੇ ਦੇ ਮੁੱਖ ਮੰਤਰੀ bhagwant mann ਵੱਲੋਂ ਉਚੇਚੇ ਤੌਰ ਤੇ ਇੱਕ ਐਮਰਜੈਂਸੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਕੀ ਕੇਂਦਰ ਕਿਸੇ ਟੈਕਨੀਕਲ ਵਜ੍ਹਾ ਕਰਕੇ ਪੰਜਾਬ ਦੀਆਂ ਕੁਰਬਾਨੀਆਂ ਨੂੰ ਭੁੱਲ ਗਿਆ? ਆਪਾਂ ਯਾਦ ਕਰਦੇ ਹਾਂ ਪੰਜਾਬ ਦੀਆਂ ਕੁਰਬਾਨੀਆਂ ਦੀ, ਪੰਜਾਬ ਦੀ ਸ਼ਹਾਦਤ ਦੀ। ਜਿਸ ਪਾਰਲੀਮੈਂਟ ਦੀ, ਜਿਸ ਜਮਹੂਰੀਅਤ ਦੀ ਇਸ ਦੇਸ਼ ਦਾਅਵੇਦਾਰੀ ਕਰਦਾ ਹੈ, ਉਸ ਦੇਸ਼ ਦੀਆਂ ਕੁਰਬਾਨੀ ਦੀਆਂ ਨੀਹਾਂ ਜਿਹੜੀਆਂ ਪੰਜਾਬੀਆਂ ਦੀਆਂ ਕੁਰਬਾਨੀਆਂ ਨਾਲ ਭਰੀਆਂ ਪਈਆਂ, ਫਿਰ ਕੀ ਵਜ੍ਹਾ ਹੈ ਕਿ ਦੇਸ਼ ਦੀ ਜਿਹੜੀ ਪਰੇਡ ਹੋਵੇ ਕੌਮੀ ਪੱਧਰ ਦੀ, ਉਹਦੇ 'ਚ ਪੰਜਾਬ ਦੀ ਝਾਕੀ ਨਾ ਪੇਸ਼ ਹੋਵੇ? ਮੁੱਖ ਮੰਤਰੀ bhagwant mann ਦਾ ਕਹਿਣਾ ਹੈ ਕਿ ਸਮੇਂ ਸਿਰ ਰਹਿੰਦਿਆਂ ਅਸੀਂ ਪੱਤਰ ਲਿਖਿਆ ਕੇਂਦਰ ਨੂੰ ਕਿ ਪੰਜਾਬ ਦੀ ਝਾਕੀ ਨੂੰ ਸ਼ਾਮਲ ਕੀਤਾ ਜਾਵੇ। ਕੇਵਲ ਇੱਕ ਨਹੀਂ, ਤਿੰਨ ਤਿੰਨ ਝਾਕੀਆਂ ਬਣਾ ਕੇ ਭੇਜੀਆਂ ਗਈਆਂ ਕਿ ਇਹਨਾਂ 'ਚੋਂ ਜਿਹੜੀ ਵੀ ਕੇਂਦਰ ਨੂੰ ਪਸੰਦ ਹੋਵੇ ਸ਼ਾਮਲ ਕੀਤੀ ਜਾ ਸਕਦੀ ਹੈ। ਉਹਨਾਂ ਝਾਕੀਆਂ ਦੇ ਵਿੱਚ ਪੰਜਾਬ ਦੀਆਂ ਕੁਰਬਾਨੀਆਂ ਦੀ ਝਾਕੀ ਹੈ, ਪੰਜਾਬ ਦੀ ਵਿਰਾਸਤ ਦੀ ਝਾਕੀ ਹੈ, ਪੰਜਾਬ ਦੇ ਸੱਭਿਆਚਾਰ ਬਾਰੇ ਝਾਕੀ ਹੈ ਔਰ ਉਚੇਚੇ ਤੌਰ ਤੇ ਮਾਈ ਭਾਗੋ ਜਿਹੜੀ ਸਿੱਖ ਇਤਿਹਾਸ ਦੀ ਨਾਰੀ ਸ਼ਕਤੀ ਦੀ ਪ੍ਰਤੀਕ ਹੈ, ਉਹਦੀ ਝਾਕੀ ਉਚੇਚੇ ਤੌਰ ਤੇ ਤਿਆਰ ਕਰਕੇ ਭੇਜੀ ਗਈ। ਇਹਨਾਂ ਵਿੱਚੋਂ ਕੋਈ ਵੀ ਝਾਕੀ ਜਿਹੜੀ ਕੇਂਦਰ ਨੂੰ ਪਸੰਦ ਨਹੀਂ ਆਈ, ਨਾ ਦੇਸ਼ ਭਗਤਾਂ ਵਾਲੀਆਂ, ਨਾ ਮਾਈ ਭਾਗੋ ਵਾਲੀ, ਨਾ ਵਿਰਾਸਤ ਵਾਲੀ, ਨਾ ਸਾਡੇ ਸੱਭਿਆਚਾਰ ਵਾਲੀ। 26 ਦਸੰਬਰ ਨੂੰ ਇੱਕ ਪੱਤਰ ਆਇਆ ਕੇਂਦਰ ਵੱਲੋਂ ਕਿ ਪੰਜਾਬ ਦੀ ਝਾਕੀ ਨੂੰ ਕੌਮੀ ਪੱਧਰ ਤੇ ਸ਼ਾਮਲ ਨਹੀਂ ਕੀਤਾ ਜਾ ਰਿਹਾ। ਕਿਉਂ? ਜਾਣਕਾਰੀ ਕੋਈ ਨਹੀਂ ਹੈ, ਪਰ ਇਹ ਪੱਤਰ ਜ਼ਰੂਰ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿਹੜੇ ਸੂਬੇ ਸ਼ਾਮਲ ਕੀਤੇ ਗਏ ਹੈ ਉਹਨਾਂ 'ਚ ਹਰਿਆਣਾ ਸ਼ਾਮਲ ਹੈ, ਉਹਨਾਂ 'ਚ ਗੁਜਰਾਤ ਸ਼ਾਮਲ ਹੈ, ਉਹਨਾਂ 'ਚ ਯੂਪੀ ਸ਼ਾਮਲ ਹੈ, ਉਹਨਾਂ 'ਚ ਉੱਤਰਾਖੰਡ ਸ਼ਾਮਲ ਹੈ, ਹੋਰ ਕਈ ਸੂਬੇ ਸ਼ਾਮਲ ਹੈ। ਮੁੱਖ ਮੰਤਰੀ bhagwant mann ਦਾ ਕਹਿਣਾ ਹੈ ਕਿ ਜਿਹੜੇ ਸੂਬੇ ਸ਼ਾਮਲ ਕੀਤੇ ਗਏ ਹੈ 80% ਤੋਂ ਲੈ ਕੇ 90% ਤੱਕ ਉਹ ਸੂਬੇ ਹੈ ਜਿਹੜੇ ਭਾਜਪਾ ਸਰਕਾਰਾਂ ਭਾਜਪਾ ਦੀ ਨੁਮਾਇੰਦਗੀ ਕਰਦੇ ਹੈ। ਕੀ ਹੁਣ ਕੌਮੀ ਪੱਧਰ ਤੇ ਜਿਹੜੀਆਂ ਝਾਂਕੀਆਂ ਵੀ ਰਾਜਸੀ ਧਿਰਾਂ 'ਚ ਵੰਡੀਆਂ ਜਾਣਗੀਆਂ?
ਕਿ ਉਹੀ ਝਾਕੀਆਂ ਦਿਖਾਈਆਂ ਜਾਣਗੀਆਂ ਜਿਹੜੀਆਂ ਝਾਕੀਆਂ ਭਗਵੇ ਕਰਨ ਦੇ ਚ ਰੰਗੀਆਂ ਹੋਣਗੀਆਂ? ਵੱਡਾ ਸਵਾਲ ਦੇਸ਼ ਦੇ ਲੋਕਾਂ ਦੇ ਅੱਗੇ। ਦੂਜੇ ਪਾਸੇ ਜਦੋਂ ਭਾਜਪਾ ਦੇ ਆਗੂਆਂ ਨਾਲ ਇਹਨਾਂ ਮੁੱਦਿਆਂ ਤੇ ਗੱਲਬਾਤ ਕੀਤੀ ਜਾ ਰਹੀ ਹੈ ਮੀਡੀਆ ਵੱਲੋਂ, ਤਾਂ ਉਹਨਾਂ ਦਾ ਬੜਾ ਜਵਾਬ ਦਿਲਚਸਪ ਹੈ ਕਿ ਟੈਕਨੀਕਲ ਵਜ੍ਹਾ ਦੇ ਉੱਤੇ ਪੰਜਾਬ ਦੀ ਝਾਕੀ ਰੱਦ ਹੋ ਗਈ ਹੋਏਗੀ। ਕਿਸੇ ਹੋਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੀ ਨਲਾਇਕੀ ਹੋਈ ਹੋਏਗੀ, ਸਮੇਂ ਸਿਰ ਇਹਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ ਹੋਏਗੀ ਤਾਂ ਰੱਦ ਹੋ ਗਈ। ਕੀ ਟੈਕਨੀਕਲ ਜਾਂ ਉਹ ਸਰਕਾਰ ਜਿਹੜੀ ਸਰਕਾਰ ਕੇਂਦਰ ਦੀ ਸਰਕਾਰ ਦੀ ਨੁਮਾਇੰਦਗੀ ਨਹੀਂ ਕਰਦੀ ਪਾਰਟੀ ਦੇ ਤੌਰ ਤੇ, ਪੰਜਾਬੀਆਂ ਨੂੰ ਇਸ ਕਦਰ ਜਿਹੜਾ ਅਣਗੌਲਿਆ ਕਿਉਂ ਕੀਤਾ ਗਿਆ? ਇਹ ਪਹਿਲਾ ਮੌਕਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵੱਡੇ ਸਵਾਲ ਜਿਹੜੇ ਹੈਗੇ ਸਮੇਂ ਦੀ ਸਰਕਾਰ, ਸੂਬੇ ਦੀ ਸਰਕਾਰ ਵੱਲੋਂ ਉਠਾਏ ਜਾ ਰਹੇ ਹੈ, ਚਾਹੇ ਰੂਰਲ ਡਿਵੈਲਪਮੈਂਟ ਦੀ ਫੰਡ ਦੀ ਗੱਲ ਹੋਵੇ, ਚਾਹੇ ਸਿਹਤ ਮਿਸ਼ਨ ਦੀ ਫੰਡ ਦੀ ਗੱਲ ਹੋਵੇ, ਚਾਹੇ ਹੋਰ ਮਾਮਲੇ ਜਿਹੜੇ ਪੰਜਾਬ ਦੇ ਹਿੱਤ ਨਾਲ ਜੁੜੇ ਹੋਏ ਵਿਸ਼ੇਸ਼ ਪੈਕੇਜ ਦੀ ਗੱਲ ਹੋਵੇ। ਆਖਰ ਪੰਜਾਬ ਨਾਲ ਇਹ ਅਣਗਹਿਲੀ ਤੇ ਅਣਦੇਖੀ ਕਿਉਂ? ਰਾਜਸੀ ਤੌਰ ਤੇ ਟਕਰਾਅ ਹੋ ਸਕਦਾ ਹੈ, ਪਰ ਮੁੱਖ ਮੰਤਰੀ bhagwant mann ਦਾ ਇੱਕ ਦਾਅਵਾ ਜਾਂ ਇੱਕ ਜਵਾਬ ਬੜਾ ਦਿਲਚਸਪ ਰਿਹਾ। ਉਹਨਾਂ ਦਾ ਕਹਿਣਾ ਕਿ 24 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਆ ਰਹੀਆਂ, ਪੰਜਾਬ ਦੇ ਲੋਕ ਸਵਾਲ ਜ਼ਰੂਰ ਪੁੱਛਣਗੇ ਕਿ ਆਪ ਨਾਲ ਕੋਈ ਅਣਬਣ ਹੋ ਸਕਦੀ ਹੈ, bhagwant mann ਨਾਲ ਹੋ ਸਕਦੀ ਹੈ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨਾਲ ਹੋ ਸਕਦੀ ਹੈ। ਪੰਜਾਬ ਦੀਆਂ ਕੁਰਬਾਨੀਆਂ ਤੇ ਪੰਜਾਬ ਦੀ ਸ਼ਹਾਦਤ, ਉਸ ਨੂੰ ਕੌਮੀ ਪੱਧਰ ਦੀਆਂ ਝਾਂਕੀਆਂ 'ਚ ਅਣਦੇਖੀ ਕਿਉਂ ਕੀਤਾ ਗਿਆ? ਸਵਾਲ ਪੰਜਾਬੀਆਂ ਅੱਗੋਂ ਹੋਣਗੇ ਤੇ ਜਵਾਬ ਕੇਂਦਰ ਦੀ ਸਰਕਾਰ ਤੇ ਭਾਜਪਾ ਤੇ ਉਹਨਾਂ ਦੇ ਨੁਮਾਇੰਦਿਆਂ ਕੋਲੋਂ ਮੰਗਿਆ ਜਾਏਗਾ।